ਮਾਨ ਸਾਹਿਬ ਬਣੇ ਬਣੇ ਸੀ ਨਾ, ਉਦੋਂ ਇਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਮੈਂ ਇੱਕ ਅਧਿਆਪਕ ਦਾ ਬੇਟਾ, ਤੇ ਉਸ ਤੋਂ ਬਾਅਦ ਜੋ ਅਧਿਆਪਕਾਂ ਤੇ ਲਾਠੀਚਾਰਜ ਹੋਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਹਾਂ। ਹੁਣ ਕਿਸਾਨਾਂ ਦਾ ਜਿਹੜਾ ਲਾਠੀਚਾਰਜ ਹੈ, ਤੇ ਹੁਣ ਨਾ ਇਹਨਾਂ ਨੂੰ ਪਿਛਲੇ ਤਿੰਨ ਚਾਰ ਦਿਨ ਤੋਂ ਨਾ ਵਪਾਰੀਆਂ ਦਾ ਹੇਜ ਜਾਗਿਆ ਹੋਇਆ। ਹੁਣ ਮੇਰੀ ਵਪਾਰੀ ਵਰਗ ਨੂੰ ਬੇਨਤੀ ਹੈ ਵੀ ਆਪਦੀਆਂ ਢੂੰਜਾਂ ਤੇ ਲੋਗੜ ਹੁਣ ਤੁਸੀਂ ਬੰਨ੍ਹ ਲਓ, ਵਾਰੀ ਹੁਣ ਅਗਲੀ ਤੁਹਾਡੀ ਹੈ। ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਇਹ ਕਹਿ ਰਹੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਪਰ ਜਿਹੜੀ ਭੂਮਿਕਾ ਨਿਭਾਈ ਜਾ ਰਹੀ ਹੈ, ਕਿਵੇਂ ਲੋਕਾਂ ਨੂੰ ਲੱਤਾਂ ਬਾਹਾਂ ਤੋਂ ਫੜ ਕੇ ਬੱਸਾਂ ਦੇ ਵਿੱਚ ਸੁੱਟਿਆ ਜਾ ਰਿਹਾ, ਉੱਥੋਂ ਨਹੀਂ ਉਹ ਲੱਗਦਾ ਕਿਸਾਨਾਂ ਦੇ ਨਾਲ। ਇਹ ਮੈਂ ਫਿਰ ਕਹਿ ਰਿਹਾ ਕਿ ਉਹ ਕਿਸਾਨਾਂ ਨੂੰ ਸ਼ਾਇਦ ਦੂਜੇ ਵਰਗਾਂ ਨੂੰ ਖੁਸ਼ ਕਰਨ ਵਾਸਤੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ। ਮੈਨੂੰ ਲੱਗਦਾ ਕਿ ਲੁਧਿਆਣਾ ਵੈਸਟ ਦੇ ਇਲੈਕਸ਼ਨ ਤੱਕ ਤਾਂ ਇਹ ਐਂ ਚੱਲੂਗਾ ਕਿ ਤਰਤਾਲੀ ਸੌ ਕਰੋੜਪਤੀ ਬੰਦੇ ਜਿਨ੍ਹਾਂ ਦਾ ਵਪਾਰ ਚੱਲਦਾ ਸੀਗਾ ਭਾਰਤ ਦੇ ਵਿੱਚ, ਅਲੱਗ-ਅਲੱਗ ਸੂਬਿਆਂ ਦੇ ਤਰਤਾਲੀ ਸੌ ਕਰੋੜਪਤੀ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਦੇਸ਼ ਛੱਡ ਚੁੱਕੇ ਆ। ਠੀਕ ਹੈ। ਦੂਜੀ ਗੱਲ ਰਹੀ ਕਿ ਵਪਾਰੀ ਵਰਗ ਬਹੁਤ ਖੁਸ਼ ਹੈ। ਜਦੋਂ ਕਰੋਨਾ ਪੈਂਡੈਮਿਕ ਆਇਆ ਸੀ ਨਾ, ਤਾਂ ਉਸ ਸਾਲ ਦੇ ਵਿੱਚ ਗਿਆਰਾਂ ਹਜ਼ਾਰ ਵਪਾਰੀਆਂ ਨੇ, ਜਦੋਂ ਉਹਨਾਂ ਦੇ ਕੰਮ ਬੰਦ ਹੋਏ, ਤਾਂ ਗਿਆਰਾਂ ਹਜ਼ਾਰ ਵਪਾਰੀਆਂ ਨੇ ਖੁਦਕੁਸ਼ੀਆਂ ਕੀਤੀਆਂ ਸੀਗੀਆਂ ਉਦੋਂ। ਉਦੋਂ ਕਿਸੇ ਨੂੰ ਵਪਾਰੀ ਵਰਗ ਯਾਦ ਨਹੀਂ ਆਇਆ। ਹੁਣ ਇਹਨਾਂ ਨੂੰ ਲਿਖੀ ਲਿਖਾਈ ਸਕ੍ਰਿਪਟ ਆ ਜਿਹੜੀ ਉੱਪਰੋਂ ਮਿਲ ਰਹੀ ਹੈ, ਤਾਂ ਉਹ ਸਾਰੇ ਚੇਪ ਦਿੱਤੇ ਆ ਜੀ ਵਪਾਰੀ ਵਰਗ ਔਖਾ। ਮੈਨੂੰ ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਮਹੀਨੇ ਦੋ ਮਹੀਨੇ ਦੇ ਵਿੱਚ ਹੁਣ ਬਾਰਡਰ ਖੁਲਾਤਾ ਹੈ, ਜੇ ਕਿਸਾਨ, ਮੈਂ ਤਾਂ ਕਹਿੰਦਾ ਕਿਸਾਨਾਂ ਨੂੰ ਧਰਨਾ ਨਹੀਂ ਲਾਉਣਾ ਚਾਹੀਦਾ, ਤੇ ਫਿਰ ਕੋਈ ਆਪਦਾ ਵਪਾਰੀ ਵਰਗ ਕੋਈ ਆਪਦਾ ਸਰਵੇ ਕਰਵਾਏ ਕਿ ਹੁਣ ਦੇਖੋ ਜੀ ਕਿੰਨੇ ਕੁ ਰੋਜ਼ਗਾਰ ਮਿਲ ਗਏ, ਕਿੰਨੀਆਂ ਕੁ ਫੈਕਟਰੀਆਂ ਲੱਗ ਗਈਆਂ ਪੰਜਾਬ ਦੇ ਵਿੱਚ, ਹੁਣ ਦੇਖਦੇ ਆਪਾਂ ਕਿੰਨੇ ਕੁ ਬੰਦਿਆਂ ਨੂੰ ਰੋਜ਼ਗਾਰ ਮਿਲਦਾ। ਇਹ ਵੀ ਜੱਟ ਵਰਸਸ ਨੌਨ ਜਾਟ, ਕਿਸਾਨ ਵਰਸਸ ਦੂਸਰੇ ਜਿਹੜੇ ਤਬਕੇ ਆ, ਉਹ ਕਰਨ ਨੂੰ ਫਿਰਦੇ ਆ ਪੰਜਾਬ ਦੇ ਵਿੱਚ ਵੀ। ਤਾਂ ਹੁਣ ਤਾਂ ਪੰਜਾਬ ਦੇ ਵਿੱਚ ਜਦੋਂ ਆਪਾਂ ਗੱਲ ਕਰ ਰਹੇ ਹਾਂ, ਨਵੇਂ ਇੰਚਾਰਜ ਤੇ ਸਹਿ ਇੰਚਾਰਜ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਜੀ ਵੀ ਆ ਚੁੱਕੇ ਆ। ਸੋ ਦਿੱਲੀ ਵਾਲਿਆਂ ਦਾ ਪ੍ਰੋਪਰ ਪੂਰੀ ਤਰੀਕੇ ਨਾਲ ਕਬਜ਼ਾ ਹੋ ਚੁੱਕਿਆ ਕਿ ਕਿਸਾਨਾਂ ਨੂੰ ਇਹ ਚੈਲੰਜ ਇਹਨਾਂ ਦਾ ਐਕਸੈਪਟ ਕਰਨਾ ਚਾਹੀਦਾ। ਮਾਰ ਮਾਰਜਨਲਾਈਜ਼ ਕਰਨ ਨੂੰ ਫਿਰਦੇ ਆ, ਉਹਨਾਂ ਨੂੰ ਖਦੇੜਨ ਨੂੰ ਫਿਰਦੇ ਆ, ਤਾਂ ਕਿਸਾਨਾਂ ਨੂੰ ਆਮ ਲੋਕਾਂ ਨੂੰ ਨਾਲ ਲੈ ਕੇ ਇੱਕ ਸਰਕਾਰ ਦੇ ਵਿਰੋਧ ਲਾਮਬੰਦੀ ਕਰਨੀ ਚਾਹੀਦੀ ਹੈ। ਇਹ ਨਹੀਂ ਹੈਗਾ ਕਿ ਜੀ ਵਿਰੋਧ ਦੇ ਵਿੱਚ ਹੀ ਸਿਰਫ ਬਿਆਨ ਹੀ ਦੇਈ ਜਾਓ, ਠੀਕ ਹੈ, ਜਾਂ ਧਰਨੇ ਪ੍ਰਦਰਸ਼ਨ ਹੀ ਕਰੋ। ਉਹਦੇ ਲਈ ਪ੍ਰੋਪਰ ਸੋਹਣਾ ਸਾਨੂੰ ਸਿੱਖਿਅਤ ਹੋਣਾ ਪਊਗਾ। ਤੁਸੀਂ ਬੱਤੀ ਇੱਕ ਵਿਚਾਰ ਨਹੀਂ ਬਣਾ ਸਕਦੇ ਤੇ ਤੁਸੀਂ ਚੱਲ ਚੱਲੇ ਹੋ ਸਰਕਾਰ ਨਾਲ ਲੜਨ, ਠੀਕ ਹੈ, ਫਿਰ ਸਰਕਾਰ ਤੁਹਾਡੀ ਗੱਲ ਕਿਉਂ ਮੰਨੇ? ਜਦੋਂ ਤੁਸੀਂ ਆਪਸ ਦੇ ਵਿੱਚ ਨਹੀਂ ਸਹੀ ਇੱਕ ਆਪਣਾ ਮਤ ਇੱਕ ਨਹੀਂ ਕਰ ਸਕਦੇ, ਤੇ ਸਰਕਾਰ ਤੁਹਾਡੇ ਕੀਤੇ ਹੋਏ ਇੱਕ ਮਤ ਤੇ ਤੁਹਾਡੀ ਗੱਲ ਕਿਉਂ ਮੰਨੇ ਬਈ?
Lok Awaz Tv ਦੇਖ ਰਹੇ ਹੋ ਤੁਸੀਂ, ਮੈਂ maninderjeet sidhu। ਇਸ ਵਕਤ ਪੰਜਾਬ ਦੇ ਵਿੱਚ ਦੋ ਮੁੱਦੇ ਬੜੇ ਭਖੇ ਹੋਏ ਨੇ। ਇੱਕ ਮੁੱਦਾ ਹੈ ਉੱਨੀ ਤਰੀਕ ਨੂੰ ਜੋ ਕਿਸਾਨਾਂ ਦੇ ਉੱਪਰ ਤਸ਼ੱਦਦ ਹੋਇਆ, ਜਿਸ ਤਰੀਕੇ ਦੇ ਨਾਲ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕੀਤੇ ਗਏ, ਉਸ ਤੋਂ ਬਾਅਦ ਦੋਨਾਂ ਬਾਰਡਰਾਂ ਦੇ ਉੱਤੇ ਜਿਸ ਤਰੀਕੇ ਦੀ ਪੁਲਿਸ ਕਾਰਵਾਈ ਕਾਰਵਾਈ ਰਹੀ, ਨਾਲ ਹੀ ਇੱਕ ਹੋਰ ਪੁਲਿਸ ਕਾਰਵਾਈ ਜਿਹੜੀ ਕਰਨਲ ਦੇ ਉੱਤੇ ਹੋਈ ਹੈ ਪਿਛਲੇ ਦਿਨੀ ਤੁਸੀਂ ਦੇਖੀ ਹੈ। ਤੇ ਕੁਝ ਹੋਰ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਦਿਲਬਾਗ ਸਿਵੀਆਂ, ਸੋਸ਼ਲ ਮੀਡੀਆ ਤੇ ਅਕਸਰ ਹੀ ਜਿਹੜੇ ਆ ਉਹ ਇਹ ਚੀਜ਼ਾਂ ਬਾਰੇ ਟਿੱਪਣੀਆਂ ਕਰਦੇ ਰਹਿੰਦੇ ਆ। ਅੱਜ ਉਹਨਾਂ ਦੇ ਨਾਲ ਗੱਲਬਾਤ ਕਰਨੀ ਆ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਦੇਖਦੇ ਹੋ ਜਿਹੜੀ ਭਗਵੰਤ ਸਿੰਘ ਮਾਨ ਜਿਸ ਰੂਪ ਦੇ ਵਿੱਚ ਆਏ ਆ, ਉਹਨਾਂ ਦੇ ਸਰੂਪ ਨੂੰ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਮਨਿੰਦਰ ਜੀ।
ਪਹਿਲਾਂ ਉਹਨਾਂ ਦੇ ਰੂਪ ਨੂੰ ਜਿਹੜੇ ਲਗਾਤਾਰ ਹੁਣ ਉਹ ਜੇ ਕਹਿ ਲਈਏ ਅਫੈਂਸਿਵ ਰੂਪ ਦੇ ਵਿੱਚ ਆ, ਹੁਣ ਉਹ ਹਮਲਾਵਰ ਹੋਏ ਹੋਏ ਆ, ਹਰ ਇੱਕ ਚੀਜ਼ ਨੂੰ ਉਹ ਇਹ ਕਹਿੰਦੇ ਰਹੇ ਆ, ਚਾਹੇ ਉਹ ਪੁਲਿਸ ਸਟੇਟ ਵਾਲੇ ਪਾਸੇ ਨੂੰ ਹੋਵੇ, ਹਰ ਰੋਜ਼ ਗੋਲੀਆਂ ਵੱਜ ਰਹੀਆਂ, ਪੀਲੇ ਪੰਜੇ ਚੱਲ ਰਹੇ ਆ। ਪਹਿਲਾਂ ਪੰਜੇ ਚੱਲਦੇ ਸੀਗੇ ਜਿਹੜੇ ਆ ਉਹ ਨਸ਼ੇ ਵਾਲਿਆਂ ਤੇ, ਉਹ ਕੱਲ੍ਹ ਚੱਲੇ ਆ ਕਿਸਾਨਾਂ ਤੇ। ਇਹ ਸਾਰੀ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ?
ਮਨਿੰਦਰ ਜੀ, ਮੈਂ ਤੁਹਾਨੂੰ ਇੱਕ ਯਾਦ ਕਰਾਉਣਾ ਚਾਹੁੰਦਾ ਗੱਲ ਕਿ ਜਦੋਂ ਮਾਨ ਸਾਹਿਬ ਬਣੇ ਬਣੇ ਸੀ ਨਾ, ਤਾਂ ਉਦੋਂ ਇਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਮੈਂ ਇੱਕ ਅਧਿਆਪਕ ਦਾ ਬੇਟਾ, ਅਤੇ ਉਸ ਤੋਂ ਬਾਅਦ ਜੋ ਅਧਿਆਪਕਾਂ 'ਤੇ ਲਾਠੀਚਾਰਜ ਹੋਇਆ ਤੁਸੀਂ ਦੇਖਿਆ ਹੀ ਹੈ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਠੀਕ ਹੈ, ਹੁਣ ਕਿਸਾਨਾਂ ਦਾ ਜਿਹੜਾ ਲਾਠੀਚਾਰਜ ਹੈ ਉਹ ਵੀ ਤੁਸੀਂ ਦੇਖ ਲਿਆ। ਅਤੇ ਤੀਜੇ ਨੰਬਰ 'ਤੇ ਇਹਨਾਂ ਨੇ ਕਿਹਾ ਸੀਗਾ ਜੀ ਮੀਡੀਆ ਚੌਥਾ ਸਤੰਭ ਹੁੰਦਾ ਅਤੇ ਮੀਡੀਆ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਉਹ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਦੱਸ ਸਕਦਾ ਮੀਡੀਆ ਬਾਰੇ ਜਿਹੜਾ ਕੁਛ ਹੋਇਆ। ਅਤੇ ਹੁਣ ਨਾ ਇਹਨਾਂ ਨੂੰ ਪਿਛਲੇ ਤਿੰਨ ਚਾਰ ਦਿਨ ਤੋਂ ਨਾ ਵਪਾਰੀਆਂ ਦਾ ਹੇਜ ਜਾਗਿਆ ਹੋਇਆ, ਅਤੇ ਜਿਹੜੇ ਹਿਸਾਬ ਨਾਲ ਇਹ ਫਿਰ ਆਪਣੀ ਗੱਲ ਕਹਿ ਕੇ ਉਸ ਪ੍ਰਤੀ ਆਪਣਾ ਪਿਆਰ ਜਤਾਉਂਦੇ ਆ। ਹੁਣ ਮੇਰੀ ਵਪਾਰੀ ਵਰਗ ਨੂੰ ਬੇਨਤੀ ਆ ਵੀ ਆਪਦੀਆਂ ਢੂਈਆਂ 'ਤੇ ਲੋਹਗੜ੍ਹ ਹੁਣ ਤੁਸੀਂ ਬੰਨ੍ਹ ਲਓ, ਵਾਰੀ ਹੁਣ ਅਗਲੀ ਤੁਹਾਡੀ ਆ। ਸੋ ਇਸ ਕਰਕੇ ਜਿਹੜਾ ਮਾਨ ਸਾਹਿਬ ਦਾ ਰੂਪ ਹੈ ਉਹ ਮੈਨੂੰ ਐਂ ਜੇ ਵੀ ਲੱਗਦਾ ਹੁੰਦਾ ਕਿਤੇ ਕਿਤੇ ਸ਼ਾਇਦ ਉਹਨਾਂ ਦੀ ਵੀ ਪਤਾ ਨਹੀਂ ਕੀ ਮਜਬੂਰੀ ਹੈ, ਆਰਡਰ ਕਿੱਧਰੋਂ ਘੁੰਮ ਕੇ ਆ ਰਹੇ ਆ ਅਤੇ ਕੌਣ ਆਰਡਰ ਕਰਵਾ ਰਿਹਾ। ਅਕਸਰ ਪੰਜਾਬ ਦੇ ਵਿੱਚ ਇੱਕ ਸੁਪਰ ਸੀ ਐਮ ਦੀ ਗੱਲ ਚੱਲਦੀ ਰਹਿੰਦੀ ਹੈ, ਅਤੇ ਹੁਣ ਤਾਂ ਉਹ ਦਿੱਲੀ ਵਾਲਿਆਂ ਨੇ ਬਿਲਕੁਲ ਹੀ ਵਿਹਲੇ ਕਰਕੇ ਤੋਰਤੇ ਆ। ਤਾਂ ਹੁਣ ਤਾਂ ਪੰਜਾਬ ਦੇ ਵਿੱਚ ਜਦੋਂ ਆਪਾਂ ਗੱਲ ਕਰ ਰਹੇ ਹਾਂ, ਨਵੇਂ ਇੰਚਾਰਜ ਅਤੇ ਸਹਿ ਇੰਚਾਰਜ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਜੀ ਵੀ ਆ ਚੁੱਕੇ ਆ। ਸੋ ਦਿੱਲੀ ਵਾਲਿਆਂ ਦਾ ਪ੍ਰੋਪਰ ਪੂਰੀ ਤਰੀਕੇ ਨਾਲ ਕਬਜ਼ਾ ਹੋ ਚੁੱਕਿਆ ਇਹ। ਅਤੇ ਮੈਂ ਦਿੱਲੀ ਵਾਲਿਆਂ ਦੇ ਥੋੜ੍ਹਾ ਜਿਹਾ ਬੈਕਗਰਾਊਂਡ ਦੇ ਵਿੱਚ ਜਾਵਾਂ ਤਾਂ ਇਹ ਉਹ ਪਾਰਟੀ ਹੈ ਜਿਹੜੀ ਕਹਿੰਦੀ ਸੀਗੀ ਵੀ ਇਹਨਾਂ ਦਾ ਇੱਕ ਸੰਵਿਧਾਨ ਸੀ, ਸੰਵਿਧਾਨ ਦੇ ਵਿੱਚ ਇੱਕ ਇਹਨਾਂ ਨੇ ਕਿਹਾ ਸੀਗਾ ਕਿ ਆਹ ਜਿਹੜਾ ਕਨਵੀਨਰ ਆ ਸਾਡਾ ਉਹ ਸਾਲ ਦਾ ਰਹੂਗਾ। ਫਿਰ ਇਹਨਾਂ ਨੇ ਸੰਵਿਧਾਨ ਨੂੰ ਚੇਂਜ ਕਰਿਆ, ਫਿਰ ਇਹਨਾਂ ਨੇ ਤਿੰਨ ਸਾਲ ਵਾਸਤੇ ਬਣਾਇਆ। ਫਿਰ ਇਹ ਕਹਿੰਦੇ ਸੀਗੇ ਜੀ ਅਸੀਂ ਤਿੰਨ ਸਾਲ ਤੋਂ ਬਾਅਦ ਬਦਲਾਂਗੇ ਕਨਵੀਨਰ। ਤਾਂ ਹੁਣ ਤੁਸੀਂ ਦੇਖੋ ਵੀ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅਰਵਿੰਦ ਕੇਜਰੀਵਾਲ ਹੀ ਆਮ ਆਦਮੀ ਪਾਰਟੀ ਦੇ ਕਨਵੀਨਰ ਹੈ, ਠੀਕ ਹੈ। ਤਾਂ ਇਹਨਾਂ ਨੇ ਹੁਣ ਉਹਦੇ ਵਿੱਚ ਇੱਕ ਚੇਂਜ ਕੀਤੀ ਹੈ ਕਿ ਇਨਡੈਫੀਨੇਟਲੀ ਕੋਈ ਵੀ ਬੰਦਾ ਕਿਸੇ ਅਹੁਦੇ 'ਤੇ ਬਣਿਆ ਰਹਿ ਸਕਦਾ। ਇਹਦਾ ਮਤਲਬ ਇਹ ਹੋ ਗਿਆ ਕਿ ਜਦੋਂ ਤੱਕ ਵੀ ਉਹ ਚਾਹਣ ਅਰਵਿੰਦ ਕੇਜਰੀਵਾਲ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਰਹਿ ਸਕਦੇ। ਇੱਕ ਇਹਨਾਂ ਦੇ ਸੰਵਿਧਾਨ ਦੇ ਵਿੱਚ ਹੋਰ ਗੱਲ ਸੀ, ਇਹ ਕਹਿੰਦੇ ਸੀਗੇ ਅਸੀਂ ਇੱਕ ਪਰਿਵਾਰ ਦੇ ਵਿੱਚੋਂ ਇੱਕ ਹੀ ਟਿਕਟ ਦਿਆ ਕਰਾਂਗੇ। ਉਹ ਸੰਵਿਧਾਨ ਦੀ ਮੱਦ ਵੀ ਇਹਨਾਂ ਨੇ ਚੇਂਜ ਕਰ ਲਈ ਹੈ। ਕਿਉਂ ਚੇਂਜ ਕੀਤੀ ਹੈ ਤੁਸੀਂ ਵੇਖ ਹੀ ਲਿਆ, ਚੱਬੇਵਾਲ ਦੇ ਵਿੱਚ ਤੇ ਹੁਸ਼ਿਆਰਪੁਰ ਵਾਲੀ ਸੀਟ 'ਤੇ, ਠੀਕ ਹੈ, ਉੱਥੇ ਪਿਓ ਪੁੱਤਾਂ ਨੂੰ ਇਹਨਾਂ ਨੇ ਟਿਕਟ ਦੇ ਕੇ। ਸੋ ਜਿਹੜੇ ਇਹ ਕਹਿੰਦੇ ਸੀ ਨਾ ਜੀ ਇੱਕ ਪਾਰਟੀ ਹੈ, ਇੱਕ ਪਰਿਵਾਰਵਾਦ ਹੈ, ਬਹੁਤ ਸਾਰੀਆਂ ਪਾਰਟੀਆਂ ਦੇ ਉੱਤੇ ਇਹਨਾਂ ਨੇ ਟਿੱਪਣੀਆਂ ਕਰੀਆਂ ਸੀ ਕਿ ਜੀ ਇਹ ਪਰਿਵਾਰਵਾਦ ਹੈ, ਇੱਕ ਪਰਿਵਾਰ ਦੀ ਉਹੀ ਪਾਰਟੀ ਹੈ, ਉਹ ਪਰਿਵਾਰ ਹੀ ਚਲਾਈ ਜਾਂਦਾ ਹੈ, ਠੀਕ ਹੈ। ਤਾਂ ਤੁਹਾਨੂੰ ਹੁਣ ਇਸ ਗੱਲ ਤੋਂ ਬਹੁਤ ਸਾਰੇ ਲੋਕ ਆ ਜਿਹੜੇ ਮੇਰੇ ਖਿਆਲ ਅਣਜਾਣ ਹੋਣਗੇ ਸੰਵਿਧਾਨ ਵਾਲੀਆਂ ਜਿਹੜੀਆਂ ਇਹਨਾਂ ਨੇ ਮੱਦਾਂ ਚੇਂਜ ਕੀਤੀਆਂ ਹੈਗੀਆਂ। ਤਾਂ ਉਹ ਪਾਰਟੀ ਆਪਣੀਆਂ ਹੀ ਕਈਆਂ ਗੱਲ ਬਹੁਤ ਸਾਰੀਆਂ ਗੱਲਾਂ ਤੋਂ ਭੱਜ ਚੁੱਕੀ ਹੈ, ਅਤੇ ਆਪਣੀਆਂ ਹੀ ਕਈਆਂ ਗੱਲਾਂ ਜਿਹੜੀਆਂ ਮਾਨ ਸਾਹਿਬ ਦੇ ਹੁਣ ਅੱਗੇ ਆ ਰਹੀਆਂ ਨੇ, ਜਿਹੜੇ ਜਿੰਨੇ ਉਹਨਾਂ ਨੇ ਬਿਆਨ ਦਿੱਤੇ ਸੀ, ਜਿਵੇਂ ਤੁਸੀਂ ਵੇਖਿਆ ਉਹਨਾਂ ਦਾ ਇੱਕ ਪੁਰਾਣਾ ਟਵੀਟ ਹੈ ਜਿਹੜਾ ਉਹ ਵਾਇਰਲ ਹੋਇਆ ਦੁਬਾਰਾ ਦੋ ਹਜ਼ਾਰ ਵੀਹ ਦੇ ਵਿੱਚ। ਅਤੇ ਜਿਹੜੀ ਅਗਲੀ ਗੱਲ ਹੈ ਨਾ ਕਿ ਮਾਨ ਸਾਹਿਬ ਨੇ ਇੱਕ ਇੱਕ ਵੀਡੀਓ ਆਇਆ ਜਿਹਦੇ ਵਿੱਚ ਨਾ ਉਹ ਰਾਤ ਦੀ ਕਾਰਵਾਈ ਤੋਂ ਪਹਿਲਾਂ ਉਹ ਸੰਬੋਧਨ ਕਰ ਰਹੇ ਆ, ਵਪਾਰੀਆਂ ਨੂੰ ਸੰਬੋਧਨ ਕਰ ਰਹੇ ਆ, ਆਪਣੇ ਵਰਕਰਾਂ ਨੂੰ, ਮੈਨੂੰ ਪਤਾ ਨਹੀਂ, ਉਹਦੇ 'ਚੋਂ ਕਹਿ ਰਹੇ ਅੱਜ ਰਾਤ ਨੂੰ ਦੇਖਿਓ ਕੀ ਬਣਦਾ।
ਤਾਂ ਉੱਥੇ ਇਹ ਗੱਲ ਕਹੀ ਗਈ ਕਿ ਵਪਾਰੀ ਜਿਹੜੇ ਹੈਗੇ ਨੇ ਬੜੇ ਦੁਖੀ ਨੇ, ਤੇ ਵਪਾਰੀ ਵਰਗ ਨੇ ਸਾਡੇ ਕੋਲੇ ਕਿਹਾ ਸੀਗਾ ਜੀ ਬਾਰਡਰ ਖੁਲ੍ਹਾਓ, ਸਾਡਾ ਬੜਾ ਨੁਕਸਾਨ ਹੋ ਰਿਹਾ। ਤਾਂ ਮੈਂ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਮਨਿੰਦਰ ਜੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਨਾ ਲਗਭਗ ਤਰਤਾਲੀ ਸੌ ਕਰੋੜਪਤੀ, ਤੁਸੀਂ ਇਹ ਸਰਚ ਕਰ ਸਕਦੇ ਹੋ, ਸਰਕਾਰ ਦੀਆਂ ਵੈਬਸਾਈਟਸ ਦੇ ਉੱਪਰ ਪਿਆ ਹੋਇਆ ਕਿ ਤਰਤਾਲੀ ਸੌ ਕਰੋੜਪਤੀ ਬੰਦੇ ਜਿਨ੍ਹਾਂ ਦਾ ਵਪਾਰ ਚੱਲਦਾ ਸੀਗਾ ਭਾਰਤ ਦੇ ਵਿੱਚ ਅਲੱਗ-ਅਲੱਗ ਸੂਬਿਆਂ ਦੇ, ਉਹ ਇਕੱਲੇ ਪੰਜਾਬ ਦੇ ਨਹੀਂ ਹੈਗੇ, ਅਲੱਗ-ਅਲੱਗ ਸੂਬਿਆਂ ਦੇ ਤਰਤਾਲੀ ਸੌ ਕਰੋੜਪਤੀ ਦੋ ਹਜ਼ਾਰ ਚੌਵੀ ਦੇ ਵਿੱਚ ਆਪਣਾ ਦੇਸ਼ ਛੱਡ ਚੁੱਕੇ ਆ। ਠੀਕ ਹੈ। ਦੂਜੀ ਗੱਲ ਰਹੀ ਕਿ ਵਪਾਰੀ ਵਰਗ ਬਹੁਤ ਖੁਸ਼ ਹੈ। ਜਦੋਂ ਕਰੋਨਾ ਪੈਂਡੈਮਿਕ ਆਇਆ ਸੀ ਨਾ, ਤਾਂ ਉਸ ਸਾਲ ਦੇ ਵਿੱਚ ਗਿਆਰਾਂ ਹਜ਼ਾਰ ਵਪਾਰੀਆਂ ਨੇ, ਜਦੋਂ ਉਹਨਾਂ ਦੇ ਕੰਮ ਬੰਦ ਹੋਏ ਤਾਂ ਗਿਆਰਾਂ ਹਜ਼ਾਰ ਵਪਾਰੀਆਂ ਨੇ ਖੁਦਕੁਸ਼ੀਆਂ ਕੀਤੀਆਂ ਸੀਗੀਆਂ ਉਦੋਂ। ਉਦੋਂ ਕਿਸੇ ਨੂੰ ਵਪਾਰੀ ਵਰਗ ਯਾਦ ਨਹੀਂ ਆਇਆ। ਫਿਰ ਅਗਲੀ ਗੱਲ, ਇਹ ਧਰਨਿਆਂ ਦੀ ਪਾਰਟੀ ਸੀ, ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਠੀਕ ਹੈ, ਤੇ ਇਹਨਾਂ ਨੇ ਧਰਨੇ ਲਗਾ ਲਗਾ ਕੇ ਤਾਂ ਆਪ ਇਹ ਸੱਤਾ 'ਚ ਆਏ, ਤੇ ਹੁਣ ਇਹ ਉਸ ਉਹਨਾਂ ਧਰਨਿਆਂ ਨੂੰ ਹੀ ਕਹਿ ਰਹੇ ਆ ਕਿ ਜੀ ਇਹ ਤਾਂ ਜੀ ਲੋਕ ਵਿਰੋਧੀ ਧਰਨੇ ਆ ਜੀ, ਲੋਕ ਪਰੇਸ਼ਾਨ ਹੁੰਦੇ ਆ। ਫਿਰ ਇਹ ਉਹ ਗੱਲਾਂ ਜਿਹੜੀਆਂ ਹੁਣ ਦੇਖੋ, ਉਹ ਕਹਿੰਦੇ ਹੁੰਦੇ ਨਾ ਵੀ ਹੱਥਾਂ ਨਾਲ ਦਿੱਤੀਆਂ ਤੇ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਫਿਰ ਉਦੋਂ ਤੁਸੀਂ ਸਾਰੀਆਂ ਚੀਜ਼ਾਂ ਦਾ ਜਿੱਥੇ ਵੀ ਦੋ ਹਜ਼ਾਰ ਵੀਹ ਤੋਂ ਲੈ ਕੇ ਬਾਈ ਤੱਕ ਜਿੱਥੇ ਵੀ ਕਿਤੇ ਕੋਈ ਮਾੜੀ ਮੋਟੀ ਗੱਲਬਾਤ ਹੁੰਦੀ ਸੀ ਤਾਂ ਆਮ ਆਦਮੀ ਪਾਰਟੀ ਫੌਰਨ ਪਹੁੰਚ ਜਾਂਦੀ ਸੀ। ਪਰ ਹੁਣ ਇਹਨਾਂ ਨੂੰ ਲਿਖੀ ਲਿਖਾਈ ਸਕ੍ਰਿਪਟ ਆ ਜਿਹੜੀ ਉੱਪਰੋਂ ਮਿਲ ਰਹੀ ਹੈ, ਤਾਂ ਉਹ ਸਾਰੇ ਚੇਪ ਦਿੱਤੇ ਆ ਜੀ ਵਪਾਰੀ ਵਰਗ ਔਖਾ। ਮੈਨੂੰ ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਮਹੀਨੇ ਦੋ ਮਹੀਨੇ ਦੇ ਵਿੱਚ ਹੁਣ ਬਾਰਡਰ ਖੁਲ੍ਹਾਤਾ ਹੈ, ਜੇ ਕਿਸਾਨ, ਮੈਂ ਤਾਂ ਕਹਿੰਦਾ ਕਿਸਾਨਾਂ ਨੂੰ ਧਰਨਾ ਨਹੀਂ ਲਾਉਣਾ ਚਾਹੀਦਾ, ਤੇ ਫਿਰ ਕੋਈ ਆਪਦਾ ਵਪਾਰੀ ਵਰਗ ਕੋਈ ਆਪਦਾ ਸਰਵੇ ਕਰਵਾਏ ਕਿ ਹੁਣ ਦੇਖੋ ਜੀ ਕਿੰਨੇ ਕੁ ਰੋਜ਼ਗਾਰ ਮਿਲ ਗਏ, ਕਿੰਨੀਆਂ ਕੁ ਫੈਕਟਰੀਆਂ ਲੱਗ ਗਈਆਂ ਪੰਜਾਬ ਦੇ ਵਿੱਚ, ਹੁਣ ਦੇਖਦੇ ਹਾਂ ਆਪਾਂ ਕਿੰਨੇ ਕੁ ਬੰਦਿਆਂ ਨੂੰ ਰੋਜ਼ਗਾਰ ਮਿਲਦਾ ਜੀ।
ਕਿੰਨੇ ਕੁ ਮਤਲਬ ਜਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ, ਹੁਣ ਪਹਿਲਾਂ ਇਹ ਹੁੰਦਾ ਸੀ ਕਿ ਪੰਜਾਬ ਦੇ ਵਿੱਚ ਇੱਕ ਪੈਰਲਲ ਸਰਕਾਰ, ਹੁਣ ਭਗਵੰਤ ਸਿੰਘ ਮਾਨ ਨੇ ਜਾਂ ਅਮਨ ਅਰੋੜਾ ਨੇ ਵੀ ਇਹ ਬਿਆਨ ਦਿੱਤਾ ਕਿ ਅਸੀਂ ਪੈਰਲਲ ਸਰਕਾਰ ਜਿਹੜੀ ਇਹ ਬਣਾਈ ਬੈਠੇ ਸੀ, ਉਹੀ ਦੱਸਣਾ ਸੀ ਕਿ ਐਂ ਸਰਕਾਰਾਂ ਦੇ ਬਰਾਬਰ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ, ਅਸੀਂ ਕਾਰਵਾਈ ਕਰਨੀ ਵੀ ਜਾਣਦੇ ਹਾਂ, ਅਸੀਂ ਸਭ ਕੁਝ ਜਾਣਦੇ ਹਾਂ, ਅਸੀਂ ਪੰਜਾਬ ਨੂੰ ਬਰਬਾਦ ਨਹੀਂ ਹੋਣ ਦੇਣਾ। ਇਹੀ ਧਰਨੇ, ਜਿਵੇਂ ਤੁਸੀਂ ਕਿਹਾ ਕਿ ਧਰਨਿਆਂ ਦੀ ਸਪੋਰਟ, ਇੱਕ ਟਵੀਟ ਵੀ ਤੁਸੀਂ ਗੱਲ ਕਹੀ, ਮਤਲਬ ਇਹ ਐਂ ਰਾਤੋਂ ਰਾਤ ਕਿਵੇਂ ਸਾਰਾ ਮਾਹੌਲ ਬਦਲ ਜਾਂਦਾ ਜਾਂ ਇਸ ਤਰੀਕੇ ਨਾਲ ਕਿਵੇਂ ਬਦਲ ਗਿਆ ਮਾਨ ਸਾਹਿਬ?
ਦੇਖੋ, ਇਹ ਨਾ ਇੱਕ ਕਿਸਾਨਾਂ ਨੂੰ ਨਾ ਮਾਰਜਨਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਉਂਕਿ ਸਾਰੀ ਆਮ ਆਦਮੀ ਪਾਰਟੀ ਨੂੰ ਮੈਂ ਸ਼ੁਰੂ ਚੋਂ ਕਹਿੰਦਾ ਰਿਹਾ ਕਿ ਆਮ ਆਦਮੀ ਪਾਰਟੀ ਇੱਕ I T company ਆ, ਠੀਕ ਆ, ਅੰਕੜਿਆਂ ਦੀ ਖੇਡ ਆ। ਦਿਨੋਂ ਦਿਨ ਜਿਹੜੇ ਡੈਮੋਗ੍ਰਾਫਿਕਸ ਨੇ ਪੰਜਾਬ ਦੇ ਉਹ ਚੇਂਜ ਹੋ ਰਹੇ ਆ। ਬਹੁਤ ਸਾਰੇ ਪੰਜਾਬੀ ਨੇ ਜਿਹੜੇ ਉਹ ਬਾਹਰ ਚਲੇ ਗਏ ਆ, ਹੋਰਨਾਂ ਸਟੇਟਾਂ ਤੋਂ ਆ ਕੇ ਜਿਹੜੇ ਲੋਕਾਂ ਦੀ ਗਿਣਤੀ ਵੱਧ ਰਹੀ ਆ, ਤੇ ਕਿਸਾਨ ਨੇ ਜਿਹੜੇ ਇਹਨਾਂ ਨੂੰ ਲੱਗਦਾ ਕਿ ਕਿਸਾਨ ਨੇ ਜਿਹੜੇ ਹੁਣ ਉਹ ਘੱਟ ਗਿਣਤੀ 'ਚ ਹੋ ਗਏ ਆ, ਤਾਂ ਬਹੁਤ ਸਾਰੇ ਲੋਕਾਂ ਨੇ ਲੇਖ ਵੀ ਲਿਖ ਦਿੱਤੇ ਕਿ ਜੀ ਦੇਖੋ ਇਹ ਸੱਤਰ ਸੀਟਾਂ 'ਤੇ ਫੋਕਸ ਕਰਕੇ ਚੱਲਣਗੇ, ਆਉਣ ਵਾਲੇ ਸਮੇਂ 'ਚ ਸੱਤਰ ਜਿੱਤਣੀਆਂ, ਬਾਕੀ ਜਿਹੜੀਆਂ ਸੀਟਾਂ ਦੇ ਉੱਤੇ ਜਿੱਥੇ ਸ਼ਾਇਦ ਕਿਸਾਨਾਂ ਦੀ ਗਿਣਤੀ ਵੱਧ ਆ ਵੀ ਆਪਾਂ ਉੱਤੇ ਜ਼ੋਰ ਹੀ ਨਹੀਂ ਲਾਉਣਾ ਤੇ ਸਾਡੀ ਸ਼ਾਇਦ ਸਰਕਾਰ ਬਣ ਜੂਗੀ। ਤਾਂ ਇਹ ਕਿਸਾਨ ਇਹ ਕਿਸਾਨਾਂ ਰਾਹੀਂ ਜਿਵੇਂ ਹਰਿਆਣੇ ਦੇ ਵਿੱਚ ਜੱਟ ਵਰਸਸ ਨਾਨ ਜੱਟ ਬੀਜੇਪੀ ਨੇ ਕੀਤਾ, ਤਾਂ ਸਾਰੇ ਲੋਕ ਕਹਿੰਦੇ ਆ ਨਾ ਅਕਸਰ ਵੀ ਕਿ ਇਹ ਬੀਜੇਪੀ ਦੀ ਬੀ ਟੀਮ ਹੈ, ਤਾਂ ਇਹ ਵੀ ਜੱਟ ਵਰਸਸ ਨਾਨ ਜਾਟ ਕਿਸਾਨ ਵਰਸਸ ਦੂਸਰੇ ਜਿਹੜੇ ਤਬਕੇ ਆ ਉਹ ਕਰਨ ਨੂੰ ਫਿਰਦੇ ਆ ਪੰਜਾਬ ਦੇ ਵਿੱਚ ਵੀ। ਪਰ ਪੰਜਾਬ ਦੇ ਲੋਕ ਸਮਝਦਾਰ ਆ, ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਜਿਹੜੀ ਕਿਸਾਨੀ ਹੈ ਉਹਦੇ ਬਿਨਾਂ ਪੰਜਾਬ ਦੇ ਲੋਕਾਂ ਦੀ ਗਤੀ ਨਹੀਂ ਹੈਗੀ। ਜੇ ਸਵੇਰੇ ਉੱਠ ਕੇ ਜਿੱਥੇ ਆਪਾਂ ਬੈਠੇ ਹੋਏ ਆ, ਜੇ ਕੋਈ ਵੱਡੇ ਸ਼ਹਿਰ ਦੇ ਵਿੱਚ ਤੁਸੀਂ ਚਲੇ ਜਾਓ, ਕਲੋਨੀਆਂ ਦੇ ਵਿੱਚ ਜੇ ਦੁੱਧ ਪਹੁੰਚਦਾ, ਜੇ ਆਟਾ ਪਹੁੰਚਦਾ, ਤਾਂ ਠੀਕ ਹੈ, ਉਹ ਕਿਸਾਨਾਂ ਦੀ ਬਦੌਲਤ ਹੀ ਹੈ। ਜਦੋਂ ਚੀਜ਼ ਕਾਰਪੋਰੇਟ ਦੇ ਹੱਥ 'ਚ ਆ ਜਾਂਦੀ ਹੈ, ਉਹ ਆਪਾਂ ਨੂੰ ਵੀ ਪਤਾ ਕਿ ਫਿਰ ਜਦੋਂ ਉਹ ਮੋਨੋਪੋਲੀ ਹੋ ਜਾਂਦੀ ਹੈ ਇੱਕ ਬੰਦੇ ਦੀ, ਜਿਹਦੀ ਸਭ ਤੋਂ ਵੱਡੀ ਐਗਜ਼ਾਮਪਲ ਜੀਓ ਹੈ ਕਿ ਜੀਓ ਨੇ ਪਹਿਲਾਂ ਫ੍ਰੀ ਦੇ ਵਿੱਚ ਸਿਮ ਵੰਡੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ, ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮਨਮਰਜ਼ੀ ਦੇ ਰੇਟ ਵਸੂਲੇ। ਹਜੇ ਹੁਣ ਟਰਾਈ ਨੇ ਥੋੜ੍ਹੀਆਂ ਜਿਹੀਆਂ ਉਹਨਾਂ 'ਤੇ ਰੋਕਾਂ ਲਾਈਆਂ। ਤਾਂ ਉਵੇਂ ਹੀ ਜਦੋਂ ਇੱਕ ਚੀਜ਼ ਦੇ ਉੱਤੇ ਜਾਂ ਸਾਰੀਆਂ ਚੀਜ਼ਾਂ ਦੇ ਉੱਤੇ ਮੋਨੋਪੋਲੀ ਹੋ ਜਾਊਗੀ ਕਾਰਪੋਰੇਟ ਦੀ, ਫਿਰ ਉਦੋਂ ਜਦੋਂ ਰੇਟ ਵਧਣਗੇ ਨਾ, ਫਿਰ ਆਮ ਲੋਕਾਂ ਨੂੰ ਫਿਰ ਉਦੋਂ ਸਮਝ ਲੱਗੂਗੀ ਕਿ ਅਸਲ ਦੇ ਵਿੱਚ ਹੋ ਕੀ ਗਿਆ ਸਾਡੇ ਨਾਲ। ਤਾਂ ਇਹ ਜਿਹੜਾ ਵਹਿਮ ਪਾਲਿਆ ਹੋਇਆ ਆਮ ਆਦਮੀ ਪਾਰਟੀ ਨੇ ਕਿ, ਪਰ ਮੈਂ ਇੱਕ ਗੱਲ ਜ਼ਰੂਰ ਕਹਿੰਦਾ ਕਿ ਕਿਸਾਨਾਂ ਨੂੰ ਇਹ ਚੈਲੰਜ ਇਹਨਾਂ ਦਾ ਐਕਸੈਪਟ ਕਰਨਾ ਚਾਹੀਦਾ। ਮਾਰ ਮਾਰਜਨਲਾਈਜ਼ ਕਰਨ ਨੂੰ ਫਿਰਦੇ ਆ, ਉਹਨਾਂ ਨੂੰ ਖਦੇੜਨ ਨੂੰ ਫਿਰਦੇ ਆ, ਤਾਂ ਕਿਸਾਨਾਂ ਨੂੰ ਆਮ ਲੋਕਾਂ ਨੂੰ ਨਾਲ ਲੈ ਕੇ ਇੱਕ ਸਰਕਾਰ ਦੇ ਵਿਰੋਧ ਲਾਮਬੰਦੀ ਕਰਨੀ ਚਾਹੀਦੀ ਹੈ। ਇਹ ਨਹੀਂ ਹੈਗਾ ਕਿ ਜੀ ਵਿਰੋਧ ਦੇ ਵਿੱਚ ਹੀ ਸਿਰਫ ਬਿਆਨ ਹੀ ਦੇਈ ਜਾਓ, ਠੀਕ ਹੈ, ਜਾਂ ਧਰਨੇ ਪ੍ਰਦਰਸ਼ਨ ਹੀ ਕਰੋ। ਉਹਦੇ ਲਈ ਪ੍ਰੋਪਰ ਸੋਹਣਾ ਸਾਨੂੰ ਸਿੱਖਿਅਤ ਹੋਣਾ ਪਊਗਾ, ਸਿੱਖਿਅਤ ਕਰਨਾ ਪਊਗਾ ਲੋਕਾਂ ਨੂੰ ਨਾਲ ਲੈ ਕੇ। ਮੈਂ ਤੁਹਾਨੂੰ ਨਾ ਇੱਕ ਗੱਲ ਦੱਸਦਾ, ਹਰ ਪੰਜ ਸਾਲ ਬਾਅਦ ਨਾ ਇਹ ਨੌਬਤ ਆਉਂਦੀ ਹੈ ਕਿਸਾਨੀ ਧਰਨਿਆਂ ਵਾਲੀ। ਮੈਂ ਤੁਹਾਨੂੰ ਪਿੱਛੇ ਲੈ ਚੱਲਦਾ, ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਨਾ, ਤਾਂ ਬਠਿੰਡਾ ਵਿਖੇ ਮੈਨੂੰ ਯਾਦ ਆਉਂਦਾ ਇੱਕ ਧਰਨਾ ਲੱਗਿਆ ਸੀ ਕਿਸਾਨੀ ਮੋਰਚਾ, ਉਦੋਂ ਮੇਰੇ ਖਿਆਲ ਚਿੱਟੀ ਮੱਖੀ ਹੈ ਨਾ, ਉਦੋਂ ਧਰਨਾ ਲੱਗਿਆ ਸੀਗਾ। ਤਾਂ ਅਸੀਂ ਨਾ ਰਾਤ ਨੂੰ ਪਿੰਡ ਕੋਟ ਧਰਮੂ ਮਾਨਸਾ ਤੋਂ ਇੱਕ ਪ੍ਰੋਗਰਾਮ ਕਰਕੇ, ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ 'ਤੇ ਅਸੀਂ ਪ੍ਰੋਗਰਾਮ ਕਰਕੇ ਤੇ ਜਦੋਂ ਲੰਘ ਰਹੇ ਸੀ ਤਾਂ ਅਸੀਂ ਮੋਰਚੇ ਵਿੱਚ ਦੀ ਲੰਘੇ। ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਨੂੰ ਉੱਥੇ ਇੱਕ ਕਿਸਾਨ ਲੀਡਰ ਮਿਲੇ, ਤਾਂ ਉੱਥੇ ਗੱਲ ਚੱਲ ਪਈ ਕਿ ਜੀ ਤੁਹਾਡਾ ਜਿਹੜਾ ਮੋਰਚਾ, ਲੋਕ ਰੋਜ਼ ਪਿੰਡਾਂ ਦੇ ਵਿੱਚੋਂ ਗੱਡੀਆਂ ਭਰ ਕੇ ਆਉਂਦੇ, ਟੈਂਪੂ ਭਰ ਕੇ ਆਉਂਦੇ, ਤਾਂ ਉਹ ਮੋਰਚੇ ਦੇ ਵਿੱਚ ਬੀਬੀਆਂ ਸ਼ਾਮਲ ਹੁੰਦੀਆਂ। ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਮੈਂ ਕਿਹਾ ਜੀ ਤੁਸੀਂ ਸੂਝਵਾਨ ਹੋ, ਤੁਹਾਡਾ ਮੋਰਚਾ ਜਿਹੜਾ ਸਿਖਰ 'ਤੇ ਜਾ ਚੁੱਕਿਆ, ਹੁਣ ਇਹ ਨਾ ਹੋਵੇ ਕਿਤੇ ਤੁਹਾਡਾ ਮੋਰਚਾ ਜਿਹੜਾ ਸਫਲ ਹੋ ਜੇ। ਤਾਂ ਉਸ ਕਿਸਾਨ ਲੀਡਰ ਨੇ ਉਸ ਟਾਈਮ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਮੈਨੂੰ ਕਹਿੰਦੇ ਕਾਕਾ ਜੀ ਬੇਫਿਕਰ ਹੋ ਜਾਓ ਤੁਸੀਂ। ਤੇ ਮੈਂ ਉਹਨਾਂ ਨੂੰ ਵਾਪਸ ਪਲਟ ਕੇ ਕਿਹਾ ਸੀਗਾ, ਮੈਂ ਕਿਹਾ ਜੀ ਜਦੋਂ ਮੈਨੂੰ ਕੋਈ ਬੇਫਿਕਰ ਰਹਿਣ ਨੂੰ ਕਹਿੰਦਾ ਨਾ, ਮੇਰਾ ਫਿਕਰ ਵੱਧ ਜਾਂਦਾ। ਤੇ ਮੈਂ ਹੁਣ ਤੁਹਾਨੂੰ ਨਾਮ ਹੀ ਦੱਸ ਦਿੰਦਾ, ਉਹਨਾਂ ਦਾ ਨਾਮ ਹੁਣ ਬੱਚੇ ਬੱਚੇ ਨੂੰ ਪਤਾ ਹੈ, ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਮੇਰੇ ਮੋਢੇ 'ਤੇ ਰੱਖ ਕੇ ਇਹ ਗੱਲ ਕਹੀ ਸੀ ਕਿ ਤੁਸੀਂ ਬੇਫਿਕਰ ਰਹਿ ਜਾਓ। ਦੋ ਹਜ਼ਾਰ ਪੰਦਰਾਂ ਹੋਇਆ, ਸ਼ਾਮ ਅਕਾਲੀ ਦਲ ਦੀ ਸਰਕਾਰ ਨੂੰ ਪਾਸੇ ਕਰਕੇ ਕਾਂਗਰਸ ਦੀ ਸਰਕਾਰ ਬਣਾ ਲਈ। ਦੋ ਹਜ਼ਾਰ ਵੀਹ ਦੇ ਵਿੱਚ ਫਿਰ ਧਰਨੇ ਲੱਗਣੇ ਸ਼ੁਰੂ ਹੋ ਗਏ, ਠੀਕ ਹੈ, ਫਿਰ ਕਿਸਾਨ ਅੰਦੋਲਨ ਚੱਲਿਆ। ਫਿਰ ਕੀ ਹੋਇਆ, ਕੈਪਟਨ ਦੀ ਸਰਕਾਰ ਨੂੰ ਪਾਸੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਲਈ। ਹੁਣ ਦੋ ਹਜ਼ਾਰ ਪੱਚੀ ਆ ਗਿਆ, ਉਹੀ ਹੀ ਸਾਰਾ ਕੁਛ ਇਤਿਹਾਸ ਕਹਿੰਦੇ ਆਪਣੇ ਆਪ ਨੂੰ ਦੁਹਰਾਉਂਦਾ, ਉਹੀ ਸਾਰਾ ਕੁਛ ਫਿਰ ਰਿਪੀਟ ਹੋ ਰਿਹਾ। ਸਿੱਖਿਆ ਅਸੀਂ ਕੁਛ ਨਹੀਂ, ਖੜ੍ਹੇ ਅਸੀਂ ਉੱਥੇ ਹੀ ਹਾਂ। ਧਰਨੇ ਪ੍ਰਦਰਸ਼ਨ ਤੋਂ ਬਿਨਾਂ ਅਸੀਂ ਕੁਛ ਨਹੀਂ ਸਿੱਖਿਆ ਗਾ, ਖੜ੍ਹੇ ਅਸੀਂ ਉੱਥੇ ਹੀ ਹਾਂ। ਹੁਣ ਪੱਚੀ ਦੇ ਵਿੱਚ ਕੀ ਗੱਲ ਚੱਲ ਪਈ ਹੈ ਕਿ ਯਾਰ ਛੇ ਕਈ ਲੋਕ ਕਹਿਣਾ ਸ਼ੁਰੂ ਕਰਤਾ ਯਾਰ ਸਾਡੇ ਕੋਲ ਨਾ ਸਬਰ ਨਹੀਂ ਹੁੰਦਾ ਵੀ ਦੋ ਹਜ਼ਾਰ ਛੱਬੀ ਦਾ ਆਵੇ ਹੀ ਨਾ, ਸਿੱਧਾ ਹੀ ਦੋ ਹਜ਼ਾਰ ਸਤਾਈ ਚੜ੍ਹ ਜੇ। ਅਸੀਂ ਕੀ ਕਰ ਲਾਂਗੇ ਸਰਕਾਰ ਨੂੰ ਬਦਲ ਕੇ, ਇਹਨਾਂ ਦੇ ਨਾਲ ਦੇ ਹੋਰ ਆ ਜਾਣਗੇ।
ਠੀਕ ਹੈ, ਇਸ ਕਰਕੇ ਨਾ ਦੋ ਹਜ਼ਾਰ ਵੀਹ ਦਾ ਜਦੋਂ ਮੋਰਚਾ ਸਫਲ ਹੁੰਦਾ, ਉਸ ਤੋਂ ਬਾਅਦ ਇਹ ਨਹੀਂ ਹੈਗਾ ਕਿ ਕਿਸਾਨ ਯੂਨੀਅਨ ਦੀਆਂ ਗਲਤੀਆਂ ਨਹੀਂ ਹੈਗੀਆਂ। ਮੋਰਚਾ ਸਫਲ ਹੁੰਦਾ ਤਾਂ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਪੱਚੀ ਸਤੰਬਰ ਨੂੰ ਇੱਕ ਮੋਰਚਾ, ਇੱਕ ਧਰਨਾ ਪ੍ਰਦਰਸ਼ਨ ਹੋਇਆ ਕੋਟਕਪੂਰੇ, ਤਾਂ ਮੈਂ ਉੱਥੇ ਇੱਕ ਗੱਲ ਬੋਲੀ ਕਿ ਜੀ ਇਹ ਬੱਤੀ ਕਿਉਂ ਨੇ, ਤਾਂ ਉੱਥੇ ਕਾਫੀ ਲੋਕਾਂ ਨੇ ਸੁਣਿਆ। ਉਸ ਤੋਂ ਬਾਅਦ ਮੈਨੂੰ ਕਿਸਾਨ ਯੂਨੀਅਨ ਵੱਲੋਂ ਇੱਕ ਗੱਲ ਕਹਿੰਦੀ ਕਹੀ ਗਈ ਕਿ ਦਿਲਬਾਗ ਯਾਰ ਬੋਲ ਤਾਂ ਲਿਆ ਕਰੋ ਤੁਸੀਂ ਸਾਡੀਆਂ ਸਟੇਜਾਂ ਤੇ, ਪਰ ਅਸੀਂ ਬੱਤੀ ਕਿਉਂ ਆ, ਸਾਡੇ ਤੇ ਸਵਾਲ ਨਾ ਚੱਕੋ। ਚਲੋ ਇਹ ਕਹਿੰਦੇ ਜੀ ਸਾਰਿਆਂ ਦੇ ਵਿਚਾਰ ਵੱਖਰੇ ਵੱਖਰੇ ਆ, ਅਸੀਂ ਬੱਤੀ ਇਸ ਕਰਕੇ ਆ। ਤੁਸੀਂ ਬੱਤੀ ਇੱਕ ਵਿਚਾਰ ਨਹੀਂ ਬਣਾ ਸਕਦੇ ਤੇ ਤੁਸੀਂ ਚੱਲ ਚੱਲੇ ਹੋ ਸਰਕਾਰ ਨਾਲ ਲੜਨ, ਠੀਕ ਹੈ, ਫਿਰ ਸਰਕਾਰ ਤੁਹਾਡੀ ਗੱਲ ਕਿਉਂ ਮੰਨੇ? ਜਦੋਂ ਤੁਸੀਂ ਆਪਸ ਦੇ ਵਿੱਚ ਨਹੀਂ ਸਹੀ ਇੱਕ ਆਪਣਾ ਮਤ ਇੱਕ ਨਹੀਂ ਕਰ ਸਕਦੇ, ਤਾਂ ਸਰਕਾਰ ਤੁਹਾਡੇ ਕੀਤੇ ਹੋਏ ਇੱਕ ਮਤ ਤੇ ਤੁਹਾਡੀ ਗੱਲ ਕਿਉਂ ਮੰਨੇ ਬਈ? ਅਗਲੀ ਗੱਲ ਇਹ ਹੈ ਕਿ ਜਦੋਂ ਜਥੇਬੰਦੀਆਂ ਵਾਪਸ ਮੁੜੀਆਂ ਨਾ ਦਿੱਲੀ ਜਿੱਤ ਕੇ, ਤਾਂ ਇਹਨਾਂ ਨੇ ਮਤਲਬ ਜਿਹੜੇ ਕੋਈ ਲੋਕ ਬਿਜ਼ਨਸ ਕਰਦੇ ਸੀ, ਖਾਸ ਕਰਕੇ ਕੋਈ ਮੇ- ਮੇਰਾ ਬਿਜ਼ਨਸ ਵੀ ਸੀ, ਆਈਲੈਟ ਸੈਂਟਰ ਮੈਂ ਚਲਾਉਂਦਾ ਸੀ, ਚਲੋ ਉਹ ਕੰਮ ਬੰਦ ਹੋ ਗਿਆ। ਤਾਂ ਇਹਨਾਂ ਨੇ ਕੀ ਕੀਤਾ ਨਾ, ਜਥੇਬੰਦੀਆਂ ਬਣਾਈਆਂ, ਜਥੇਬੰਦੀਆਂ ਦੇ ਬੰਦੇ ਪੰਦਰਾਂ ਪੰਦਰਾਂ ਵੀਹ ਵੀਹ ਇਕੱਠੇ ਹੋ ਕੇ, ਕਿਸੇ ਦਾ ਮੋਬਾਈਲ ਖਰਾਬ ਹੋ ਗਿਆ, ਚਲੋ ਉਹਦੇ ਗੇਟ ਅੱਗੇ ਧਰਨਾ, ਠੀਕ ਆ, ਕਿਸੇ ਦੀਆਂ ਟਾਈਲਾਂ ਘੱਟ ਨਿਕਲ ਆਈਆਂ, ਇੱਕ ਮੈਨੂੰ ਘਟਨਾ ਪਤਾ ਲੱਗੀ ਸੀ ਉੱਥੇ, ਚਲੋ ਉਹਦੇ ਗੇਟ ਅੱਗੇ ਧਰਨਾ, ਕਿਸੇ ਦੇ ਜਵਾਕ ਦਾ ਕੋਈ ਵੀਜ਼ਾ ਰਿਜੈਕਟ ਹੋ ਗਿਆ, ਚਲੋ ਉਹਦੇ ਗੇਟ ਅੱਗੇ ਧਰਨਾ। ਉਹਦੇ ਨਾਲ ਕੀ ਹੋਇਆ ਕਿ ਆਮ ਲੋਕਾਂ ਦਾ ਇਹਨਾਂ ਤੋਂ ਭਰੋਸਾ ਸਾਡੀਆਂ ਯੂਨੀਅਨ ਤੋਂ ਉੱਠਦਾ ਗਿਆ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਮੇਰੇ ਇੱਕ ਦੋਸਤ ਹੈ, ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਮੇਰੇ ਦੋਸਤ ਬਾਹਰ ਸੀ, ਉਹਨਾਂ ਦੇ ਵਾਈਫ ਉੱਥੇ ਬੈਠਦੇ, ਤਾਂ ਉਹਨਾਂ ਦਾ ਮੈਨੂੰ ਕਾਲ ਆ ਗਈ ਕਿ ਯਾਰ ਕਿਸਾਨ ਯੂਨੀਅਨ ਵਾਲੇ ਆਏ ਨੇ ਦਿਲਬਾਗ ਤੇ ਤੂੰ ਜਾ ਕੇ ਉੱਥੇ ਉਹਨਾਂ ਨਾਲ ਗੱਲ ਕਰਕੇ ਆ। ਮੈਂ ਉੱਥੇ ਜਾਂਦਾ ਤੇ ਉੱਥੇ ਕੀ ਹੁੰਦਾ ਹੈ ਕਿ ਕਿਸਾਨ ਯੂਨੀਅਨ ਵਾਲੇ ਤਿੰਨ ਚਾਰ ਨੁਮਾਇੰਦੇ ਬੈਠੇ ਆ, ਤੇ ਗੱਲ ਕੀ ਸੀਗੀ, ਕਾਲਜ ਬਲੈਕ ਲਿਸਟ ਹੋ ਗਿਆ, ਕਾਲਜ ਬੰਦ ਕਰ ਦਿੱਤਾ ਕੈਨੇਡਾ ਗਵਰਨਮੈਂਟ ਨੇ, ਫੀਸ ਕਾਲਜ ਦੇ ਵਿੱਚ ਫਸੀ ਹੋਈ ਆ, ਕਾਲਜ ਦੀ ਫੀਸ ਨੂੰ ਕਿਹਾ ਜਾ ਰਿਹਾ ਮੇਰੇ ਦੋਸਤ ਨੂੰ ਕਿ ਤੁਸੀਂ ਵਾਪਸ ਕਰੋ। ਮੈਂ ਉਹਨਾਂ ਨੂੰ ਕਿਹਾ ਜੀ ਕਾਲਜ ਕੋਲੇ ਫੀਸ ਫਸੀ ਹੋਈ ਹੈ, ਸਾਡੇ ਬੰਦੇ ਦਾ ਕਸੂਰ ਦੱਸੋ ਕੀ ਹੈ। ਉਹ ਕਹਿੰਦੇ ਵੀ ਗੱਲ ਸੁਣ ਲਓ, ਸਾਨੂੰ ਪਤਾ। ਉਹ ਕਹਿੰਦੇ ਜੀ ਲੀਡਰ ਸਾਹਿਬ ਕਹਿੰਦੇ ਮੈਂ ਕੈਨੇਡਾ ਜਾ ਕੇ ਆਇਆ, ਮੈਂ ਸਿਸਟਮ ਵੇਖ ਕੇ ਆਇਆ, ਮੈਨੂੰ ਸਾਰਾ ਕੁਝ ਪਤਾ, ਸਾਨੂੰ ਪਤਾ ਵੀ ਕਾਲਜ ਕੋਲੇ ਫੀਸ ਫਸੀ ਹੋਈ ਹੈ, ਤੁਸੀਂ ਸਾਨੂੰ ਰਸੀਦਾਂ ਵੀ ਦਿਖਾ ਦੀਆਂ ਸਾਰਾ ਕੁਝ, ਪਰ ਕਹਿੰਦੇ ਸਾਡੇ ਦੋ ਟੈਂਪੂ ਬਾਹਰ ਪਿੱਛੇ ਕਿਲੋਮੀਟਰ ਇੱਕ ਪਿੱਛੇ ਖੜੇ ਆ ਬੰਦਿਆਂ ਦੇ ਭਰੇ, ਅਸੀਂ ਪੈਸੇ ਤੁਹਾਡੇ ਤੋਂ ਲੈਣੇ ਆ, ਤੁਸੀਂ ਸਾਨੂੰ ਪੈਸੇ ਦੇਣੇ ਆ ਕਿ ਅਸੀਂ ਕਹਿੰਦੇ ਟੈਂਪੂ ਇੱਥੇ ਬੁਲਾਈਏ ਤੇ ਤੁਹਾਡੇ ਗੇਟ ਅੱਗੇ ਧਰਨਾ ਲਾਈਏ। ਫਿਰ ਮੈਂ ਆਪਣੇ ਦੋਸਤ ਨਾਲ ਗੱਲ ਕੀਤੀ ਤਾਂ ਉੱਥੇ ਕੀ ਹੋਇਆ ਕਿ ਚਲੋ ਅੱਧੇ ਅੱਧੇ ਪੈਸੇ ਅਸੀਂ ਕਿਹਾ ਵੀ ਚਲੋ ਅੱਧੇ ਪੈਸੇ ਅਸੀਂ ਤੁਹਾਨੂੰ ਦਿੰਨੇ ਆ, ਜਦੋਂ ਕਾਲਜ ਪੈਸੇ ਵਾਪਸ ਕਰੂਗਾ, ਠੀਕ ਆ, ਕਿਉਂਕਿ ਆਪਾਂ ਮਿਲ ਕੇ ਚਾਰਾਜੋਈ ਕਰਾਂਗੇ ਕਾਲਜ ਕੋਲੇ ਵੀ, ਜਦੋਂ ਪੈਸੇ ਵਾਪਸ ਕਰੂਗਾ ਕਾਲਜ ਪੂਰੇ, ਉਦੋਂ ਅੱਧੇ ਤੁਸੀਂ ਸਾਨੂੰ ਦੇ ਦਿਓ, ਅੱਧੇ ਅਸੀਂ ਤੁਹਾਡੇ ਵਾਪਸ ਕਰ ਦਾਂਗੇ। ਤਾਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਹਨਾਂ ਨੇ ਮਤਲਬ ਤੰਗ ਕਰਿਆ। ਤਾਂ ਇਸ ਕਰਕੇ ਜਿਹੜਾ ਆਮ ਲੋਕਾਂ ਦਾ ਭਰੋਸਾ ਸੀਗਾ ਨਾ, ਉਦੋਂ ਹਰੇਕ ਤਬਕੇ ਨੇ ਸਾਥ ਦਿੱਤਾ ਸੀ। ਇਸੇ ਕਰਕੇ ਜਿਹੜਾ ਆਮ ਲੋਕਾਂ ਦਾ ਭਰੋਸਾ ਸੀਗਾ ਯੂਨੀਅਨ ਤੋਂ ਉੱਠ ਗਿਆ ਕਿਤੇ ਨਾ ਕਿਤੇ। ਤੇ ਤੁਹਾਨੂੰ ਯਾਦ ਹੋਣਾ ਜਦੋਂ ਆਹ ਮੋਰਚਾ ਦੁਬਾਰਾ ਸ਼ੁਰੂ ਹੁੰਦਾ ਤਾਂ ਇਹਨਾਂ ਦੇ ਆਪਸ ਦੇ ਵਿੱਚ ਦਫੇੜ ਪੈ ਗਏ। ਤਾਂ ਡੱਲੇਵਾਲ ਸਾਹਿਬ ਦੀ ਇੱਕ ਇੰਟਰਵਿਊ ਆ ਦਾ ਅਨਮਿਊਟ ਚੈਨਲ ਤੇ ਪਈ ਆ, ਜਿਹਦੇ ਵਿੱਚ ਡੱਲੇਵਾਲ ਸਾਹਿਬ ਇਹ ਕਹਿ ਰਹੇ ਆ ਕਿ ਜੇ ਸਾਡੀਆਂ ਗੱਲਾਂ ਨਾਲ ਦੂਜੀਆਂ ਯੂਨੀਅਨਾਂ ਜਥੇਬੰਦੀਆਂ ਸਹਿਮਤ ਨਹੀਂ ਤਾਂ ਉਹ ਸਾਡੇ ਮਾਮਲੇ 'ਚ ਟੰਗ ਨਾ ਅੜਾਉਣ। ਤੇ ਜਦੋਂ ਦੂਜੀਆਂ ਜਥੇਬੰਦੀਆਂ ਉੱਥੇ ਪਹੁੰਚੀਆਂ ਨਹੀਂ ਤਾਂ ਫਿਰ ਕੀ ਸੋਸ਼ਲ ਮੀਡੀਆ ਉੱਤੇ ਦੂਜੀਆਂ ਜਥੇਬੰਦੀਆਂ ਨੂੰ ਲਾਹਨਤਾਂ ਪਾਈਆਂ ਗਈਆਂ ਕਿ ਜੀ ਹੁਣ ਉਹ ਸਾਡੇ, ਜਦੋਂ ਤੁਹਾਡੇ ਆਗੂ ਨੇ ਕਹਿ ਦਿੱਤਾ ਕਿ ਸਾਡੇ ਕੀਤੇ ਹੋਏ ਕੰਮ ਦੇ ਵਿੱਚ ਭਾਈ ਤੁਸੀਂ ਟੰਗ ਨਾ ਅੜਾਓ, ਤਾਂ ਫਿਰ ਅਗਲਿਆਂ ਨੇ ਟੰਗ ਅੜਾਉਣੀ ਮੁਨਾਸਬ ਨਹੀਂ ਸਮਝੀ ਤੇ ਉਹ ਵਾਪਸ ਆ ਗਏ। ਫਿਰ ਅਸੀਂ ਸੋਸ਼ਲ ਮੀਡੀਆ ਦੂਜੇ ਪਾਸੇ ਹੋ ਗਏ। ਹੁਣ ਵੀ ਜਿਹੜੀ ਗੱਲ ਹੈ, ਲੋਕਾਂ ਨੂੰ ਗੁੱਸਾ ਕਿਉਂ ਆਇਆ ਸਰਕਾਰ ਤੇ? ਉਹ ਇਸ ਕਰਕੇ ਨਹੀਂ ਆਇਆ ਕਿ ਆਗੂ ਗ੍ਰਿਫਤਾਰ ਕਰ ਲਏ ਜਾਂ ਜੋ ਵੀ ਹੋ ਗਿਆ, ਆਗੂ ਗ੍ਰਿਫਤਾਰ ਪਹਿਲਾਂ ਵੀ ਹੁੰਦੇ ਰਹੇ ਆ। ਗੁੱਸਾ ਆਇਆ ਕਿ ਕਿਹੜਾ ਤਰੀਕਾ ਵਰਤ ਕੇ ਉੱਥੇ ਲੋਕਾਂ ਨੂੰ ਖਦੇੜਿਆ ਗਿਆ। ਰਾਤ ਨੂੰ ਅੱਠ ਵਜੇ, ਸਾਢੇ ਸੱਤ ਅੱਠ ਵਜੇ ਜਦੋਂ ਉਹ ਆਪਦਾ ਲੰਗਰ ਤਿਆਰ ਕਰ ਰਹੇ ਆ, ਉੱਥੇ ਸੌਣ ਦੀ ਤਿਆਰੀ ਕਰ ਰਹੇ ਆ, ਤਾਂ ਉਦੋਂ ਉੱਥੇ ਲੀਡਰਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ ਆ। ਲੋਕਾਂ ਦਾ ਗੁੱਸਾ ਇਹ ਆ ਸਰਕਾਰ ਪ੍ਰਤੀ। ਆਗੂ ਤਾਂ ਪਹਿਲਾਂ ਵੀ ਗ੍ਰਿਫਤਾਰ ਹੁੰਦੇ ਆ ਜਾਂ ਦੂਜੇ ਤੀਜੇ ਦਿਨ ਛੱਡ ਦਿੱਤੇ ਜਾਂਦੇ ਆ। ਸੋ ਇਹ ਜਿਹੜਾ ਸਾਰਾ ਸਿਸਟਮ ਘੁੰਮੀ ਜਾਂਦਾ ਹੈਗਾ, ਉਹ ਅਸੀਂ ਸਿੱਖ ਕੁਛ ਵੀ ਨਹੀਂ ਰਹੇਗੇ। ਪੰਦਰਾਂ ਤੋਂ ਲੈ ਕੇ ਪੱਚੀ ਤੱਕ ਉਸੇ ਖੜੋਤ ਦੇ ਵਿੱਚ ਖੜ੍ਹੇ ਆ। ਹੁਣ ਮੈਨੂੰ ਤਾਂ ਪਤਾ ਨਹੀਂ ਅੱਗੇ ਜਾ ਕੇ ਕੀ ਹੋਊਗਾ।
ਇੱਕ ਇੱਕ ਇੱਥੇ ਗੱਲ, ਚਲੋ ਇਹ ਚੀਜ਼ਾਂ ਤਾਂ ਹੈ। ਪਹਿਲਾਂ ਜਦੋਂ ਕਿਸਾਨੀ ਅੰਦੋਲਨ ਚੱਲਿਆ, ਪੰਜਾਬ ਦਾ ਬੜਾ ਮੀਡੀਆ ਵੀ ਉੱਥੋਂ ਹੀ ਬਣਿਆ ਤੇ ਬੜੇ ਗਾਇਕਾਂ ਨੇ ਵੀ ਗਾਣੇ ਗਾਏ, ਬੜੇ ਕਲਾਕਾਰਾਂ ਨੇ ਆਪਦੀ ਕਲਾ ਦੇ ਜੌਹਰ ਦਿਖਾਏ।
ਜੀ ਜੀ ਜੀ।
ਅੱਜ ਕਿੱਧਰ ਗਏ ਉਹ ਸਾਰੇ?
ਚਲੋ ਕਲਾਕਾਰ ਤਾਂ ਇੱਕਾ ਦੁੱਕਾ ਗਾਣੇ ਆ ਹੀ ਗਏ ਹੋਣੇ ਆ। ਸਾਡੇ ਨਾ ਇੱਕ ਸਟੈਂਡਰਡ ਸੈੱਟ ਹੋਇਆ, ਇਹ ਨਾ ਅਰੁਣ ਜੇਤਲੀ ਜੀ ਕਹਿੰਦੇ ਹੁੰਦੇ ਸੀਗੇ, ਅਰੁਣ ਜੇਤਲੀ ਨਿਊ ਨਾਰਮਲ ਸ਼ਬਦ ਦਿੱਤਾ ਉਹਨਾਂ ਨੇ ਸਾਨੂੰ ਇੱਕ ਨਿਊ ਨਾਰਮਲ। ਕਹਿੰਦੇ ਜੀ ਭਾਰਤ ਦੀ ਆਰਥਿਕਤਾ ਦੇ ਵਿੱਚ ਖੜੋਤ ਆ ਗਈ। ਤਾਂ ਅਰੁਣ ਜੇਤਲੀ ਨੇ ਫਾਈਨੈਂਸ ਮਿਨਿਸਟਰ ਹੁੰਦੇ ਸੀ ਜਦੋਂ, ਉਹਨਾਂ ਨੇ ਪੱਤਰਕਾਰਾਂ ਨੂੰ ਕਹਿਣਾ, ਉਹ ਕਹਿਣਾ ਜੀ ਇਹ ਨਿਊ ਨਾਰਮਲ ਹੈ ਵੀ ਹੁਣ ਇਹ ਆਈ ਹੋਣਗੀਆਂ ਚੀਜ਼ਾਂ, ਠੀਕ ਹੈ। ਉਹਨਾਂ ਨੇ ਨਿਊ ਨਾਰਮਲ ਸ਼ਬਦ ਵਰਤਿਆ। ਉਵੇਂ ਹੀ ਸਾਡੇ ਪੰਜਾਬ ਦੇ ਵਿੱਚ ਇੱਕ ਨਿਊ ਨਾਰਮਲ ਹੈ। ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਤੁਸੀਂ ਵੇਖਿਆ ਵੀ ਫੋਰ ਜੀ ਫਾਈਵ ਜੀ ਸਾਡੇ ਕੋਲੇ ਆਇਆ, ਤਾਂ ਉਦੋਂ ਕੀ ਹੁੰਦਾ ਸੀ ਨਾ ਵੀ ਜੇ ਕਿਸੇ ਦਾ ਪੁੱਤ ਚਿੱਟੇ ਨਾਲ ਮਰਦਾ ਤਾਂ ਸੋਸ਼ਲ ਮੀਡੀਆ ਦੇ ਉੱਤੇ ਪੰਦਰਾਂ ਸੋਲਾਂ ਦੇ ਵਿੱਚ ਹੜ੍ਹ ਆ ਜਾਂਦਾ ਸੀ ਪੋਸਟਾਂ ਦਾ, ਸਰਕਾਰ ਨੂੰ ਲਾਹਨਤਾਂ ਪਾਉਂਦੀਆਂ ਦਾ। ਉਵੇਂ ਉਵੇਂ ਹੁਣ ਜਿਵੇਂ ਜਿਵੇਂ ਅਸੀਂ ਅੱਗੇ ਨੂੰ ਵਧ ਰਹੇ ਹਾਂ, ਇਹ ਚੀਜ਼ਾਂ ਨਿਊ ਨਾਰਮਲ ਹੋ ਗਈਆਂ। ਹੁਣ ਚਿੱਟੇ ਦੀ ਗੱਲ ਹੀ ਹੁਣ ਹਟ ਗਈ। ਹੁਣ ਵੀ ਪੁੱਤ ਮਰ ਰਹੇ ਆ ਲੋਕਾਂ ਦੇ, ਕਿਹੜਾ ਪੁੱਤ ਨਹੀਂ ਮਰ ਰਹੇ, ਹੁਣ ਵੀ ਪੁੱਤ ਮਰ ਰਹੇ ਆ, ਪਰ ਹੁਣ ਉਹਨੂੰ ਨਾਰਮਲ ਕਰ ਦਿੱਤਾ ਗਿਆ। ਉਵੇਂ ਹੀ ਜਦੋਂ ਕਿਸਾਨ ਅੰਦੋਲਨ ਪਹਿਲਾਂ ਚੱਲਿਆ ਤਾਂ ਉਦੋਂ ਲੋਕ ਉੱਥੇ ਗਏ, ਜਿਵੇਂ ਤੁਸੀਂ ਕਿਹਾ ਵੀ ਮੀਡੀਆ ਉੱਥੋਂ ਡਿਵੈਲਪ ਹੋਇਆ। ਮੈਂ ਈਵਨ ਕੁਝ ਕੁ ਸਿੰਗਰਾਂ ਨੂੰ ਉਦੋਂ ਜਾਣਨ ਲੱਗਾ। ਮੈਨੂੰ ਉਹਨਾਂ ਸਿੰਗਰਾਂ ਬਾਰੇ ਬਹੁਤ ਘੱਟ ਪਤਾ ਸੀ, ਕਿਉਂਕਿ ਜਦੋਂ ਉੱਥੇ ਪਹੁੰਚੇ ਉਹ ਮੈਨੂੰ ਫੇਰ ਪਤਾ ਲੱਗਿਆ, ਅੱਛਾ ਯਾਰ ਇਹ ਵੀ ਸਿੰਗਰ ਆ, ਕਿਉਂਕਿ ਉਮਰ ਦਾ ਵੀ ਫਰਕ ਹੁੰਦਾ ਨਾ ਕਿ ਨਵੀਂ ਜਨਰੇਸ਼ਨ ਸੁਣਦੀ ਹੁੰਦੀ ਆ ਉਹਨਾਂ ਨੂੰ। ਤਾਂ ਉਦੋਂ ਤੁਸੀਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਨਾ ਇੱਕ ਪੇਂਟਿੰਗਸ ਬਣਦੀਆਂ ਹੁੰਦੀਆਂ ਸੀਗੀਆਂ। ਇੱਕ ਸਾਡੇ ਮੈਂ ਉਹ ਰਾਣਾ ਰਣਬੀਰ ਜੀ ਦੇ ਦੋਸਤ ਨੇ, ਉਹਨਾਂ ਪੇਂਟਿੰਗਸ ਬਣਾਉਂਦੇ ਹੁੰਦੇ ਸੀ। ਮੈਨੂੰ ਇੱਕ ਖਾਸ ਪੇਂਟਿੰਗ ਯਾਦ ਹੈ ਕਿ ਪ੍ਰਕਾਸ਼ ਸਿੰਘ ਬਾਦਲ ਜੀ ਹੋਰਾਂ ਦੇ ਪਿਛਲੇ ਪਾਸੇ ਨਾ ਇੱਕ ਕਿਸਾਨ ਦੀ ਤਸਵੀਰ ਟੰਗੀ ਹੋਈ ਹੈ, ਠੀਕ ਹੈ। ਤੇ ਜਾਣੀ ਉੱਥੇ ਕਿਹਾ ਗਿਆ ਕਿ ਵੀ ਕਿਸਾਨਾਂ ਨੂੰ ਤੰਗ ਆ ਜਿਹੜਾ ਸਭ ਤੋਂ ਵੱਧ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਕਰਿਆ। ਤਾਂ ਉਹ ਪੇਂਟਿੰਗਸ ਵੀ ਗਾਇਬ ਨੇ ਹੁਣ ਸੋਸ਼ਲ ਮੀਡੀਆ ਤੋਂ, ਚਿੱਟੇ ਦੀਆਂ ਖਬਰਾਂ ਗਾਇਬ ਨੇ।
ਗੀਤ ਗਾਇਬ ਨੇ, ਕਵਿਤਾਵਾਂ ਗਾਇਬ ਨੇ, ਹੁਣ ਸਾਰਾ ਕੁਝ ਨਿਊ ਨਾਰਮਲ ਹੋ ਗਿਆ। ਨਹੀਂ ਜੀ ਵੀ ਹੁਣ ਅਸਲ ਦੇ ਵਿੱਚ ਕੀ ਲੱਗਣ ਲੱਗ ਗਿਆ ਨਾ ਲੋਕਾਂ ਨੂੰ ਕਿ ਇਹ ਹੁੰਦਾ ਹੀ ਹੁੰਦਾ ਜੀ, ਆਪਾਂ ਜਿੰਨਾ ਮਰਜ਼ੀ ਬੋਲੀਏ, ਕਿਸੇ ਸਰਕਾਰ ਨੂੰ, ਕਿਸੇ ਐਮ ਐਲ ਏ ਨੂੰ, ਕਿਸੇ ਮੰਤਰੀ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਬਸ ਅਸੀਂ ਹੁਣ ਦੋ ਹਜ਼ਾਰ ਸਤਾਈ ਦੀ ਵੇਟ ਕਰ ਰਹੇ ਹਾਂ, ਦੋ ਹਜ਼ਾਰ ਸਤਾਈ ਚੜੂਗਾ, ਅਸੀਂ ਆਪਦਾ ਗੁੱਸਾ ਕੱਢ ਲਾਂਗੇ। ਦੋ ਹਜ਼ਾਰ ਅਠਾਈ ਤੇ ਉਨੱਤੀ ਦੇ ਵਿੱਚ ਜੇ ਆਪਾਂ ਜਿਉਂਦੇ ਰਹਿ ਗਏ, ਆਪਾਂ ਹੋ ਸਕਦਾ ਦੋ ਹਜ਼ਾਰ ਉਨੱਤੀ ਦੇ ਵਿੱਚ, ਤੀਹ ਦੇ ਵਿੱਚ ਫੇਰ ਆਹੀ interview ਕਰੀਏ ਤੇ ਤੀਹ ਦੇ ਵਿੱਚ ਇੱਕ ਹੋਰ ਧਰਨਾ ਮੋਰਚਾ ਲੱਗ ਕੇ ਬੱਤੀ ਦੇ ਵਿੱਚ ਆਪਾਂ ਫੇਰ ਸਰਕਾਰ ਚੇਂਜ ਕਰ ਦਿਆਂਗੇ। ਹਾਂਜੀ
ਹੁਣ ਮਤਲਬ ਆਖਰੀ ਸਵਾਲ ਹੈ, ਸਰਕਾਰ ਪ੍ਰਤੀ ਜਿਹੜਾ ਲੋਕਾਂ ਦਾ ਗੁੱਸਾ ਹੈ, ਮਤਲਬ ਇਹ ਹੁਣ ਕੀ ਰੂਪ ਲੈ ਸਕਦਾ ਤੁਹਾਡੇ ਹਿਸਾਬ ਨਾਲ? ਜਿਹੜਾ ਲੋਕਾਂ ਦੇ ਮਨ ਦੇ ਵਿੱਚ ਕੱਲ੍ਹ ਧਰਨੇ ਪ੍ਰਦਾ ਉੱਥੇ ਚੱਕਿਆ ਤਾਂ ਉਹ ਤੋਂ ਬਾਅਦ ਧਰਨੇ ਪ੍ਰਦਰਸ਼ਨ ਹੋਏ, ਬੜਾ ਕੁਝ ਵਾਪਰਿਆ ਪੰਜਾਬ ਦੇ ਵਿੱਚ। ਇਹ ਨਹੀਂ ਕਿ ਲੋਕ ਘਰੇ ਬਹਿ ਗਏ, ਲੋਕ ਸੜਕਾਂ 'ਤੇ ਨਿਕਲੇ, ਬੜੇ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ।
ਜੀ
ਹੁਣ ਕੀ ਲੱਗਦਾ ਕਿ ਮਾਨ ਸਾਹਿਬ ਜਿਹੜੇ ਆਪਦੇ ਵੈਸੇ ਬੜੇ ਮਾਮਲਿਆਂ ਦੇ ਵਿੱਚ ਪਿੱਛੇ ਹਟ ਜਾਂਦੇ ਹੁੰਦੇ ਆ, ਇਹ ਮਾਮਲੇ ਦੇ ਵਿੱਚ ਵੀ ਲੱਗਦਾ ਪਿੱਛੇ ਹਟਣਗੇ ਕਿ ਨਹੀਂ?
ਜੀ ਦੇਖੋ ਜੀ, ਇਹ ਤਾਂ ਹੁਣ ਦਿੱਲੀ ਵਾਲੇ ਦੱਸਣਗੇ ਕਿ ਉਹ ਪਿੱਛੇ ਹਟਣਗੇ ਕਿ ਨਹੀਂ ਹਟਣਗੇ, ਪਰ ਮੈਨੂੰ ਇੱਦਾਂ ਲੱਗਦਾ ਵੀ ਕੇਰਾਂ ਜਿਸ ਤਰੀਕੇ ਨਾਲ ਵੀਡੀਓਜ਼ ਆਈਆਂ, ਕੁਛ ਮੰਤਰੀਆਂ ਦੀਆਂ ਵੀਡੀਓਜ਼ ਆਉਂਦੀਆਂ ਬਾਹਰ ਤੇ ਉਸ ਸਾਰੇ ਵਰਤਾਰੇ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਦੇਖੋ ਇੱਥੇ ਆ ਕੇ ਲੋਕਾਂ ਨੇ ਮਤਲਬ ਉਹਨਾਂ ਨੂੰ ਨਿੰਦਿਆ ਕਿ ਯਾਰ ਤੁਸੀਂ ਕੀ ਕਰ ਰਹੇ ਹੋ। ਇਹ ਬਿਲਕੁਲ ਉਵੇਂ ਹੀ ਹੈ ਵੀ ਜਦੋਂ ਕਿਸਾਨੀ ਬਿੱਲ ਪਾਸ ਹੋਏ ਸੀ ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਕੈਮਰੇ ਅੱਗੇ ਬਿਠਾ ਕੇ ਉਹਨਾਂ ਦੀ ਇੱਕ ਵੀਡੀਓ ਬਣਾਈ ਗਈ ਸੀ, ਠੀਕ ਹੈ, ਤੇ ਉਹਨਾਂ ਨੇ ਕਿਸਾਨੀ ਬਿੱਲਾਂ ਨੂੰ ਸਹੀ ਦੱਸਿਆ ਸੀ। ਹੁਣ ਪ੍ਰਕਾਸ਼ ਸਿੰਘ ਬਾਦਲ ਹੋਰੀ ਦਾ ਲੋਕਾਂ ਦੇ ਦਬਾਅ ਹੇਠ ਆ ਕੇ, ਠੀਕ ਆ, ਉਹਨਾਂ ਨੇ ਤਾਂ ਗੱਠਜੋੜ ਵੀ ਤੋੜ ਲਿਆ ਤੇ ਉਹਨਾਂ ਨੇ ਤਾਂ ਅਸਤੀਫਾ ਵੀ ਦੇ ਦਿੱਤਾ ਕੇਂਦਰੀ ਮੰਤਰੀ ਤੋਂ, ਚਲੋ ਉਹ ਤਾਂ ਪਾਸੇ ਹੋ ਗਏ, ਪਰ ਇਹਨਾਂ ਦੇ ਸਿਰਫ ਇੱਕ ਲੀਡਰ ਦਾ ਹੀ ਬਿਆਨ ਆਇਆ ਹਜੇ, ਉਸੇ ਤਰਜ਼ 'ਤੇ ਆਇਆ ਕਿ ਲਾਲਜੀਤ ਸਿੰਘ ਭੁੱਲਰ ਹੋਰਾਂ ਦਾ ਕਿ ਮੈਂ ਆਪਦੇ ਸਾਰੇ ਅਹੁਦੇ ਤਿਆਗ ਕੇ ਕਿਸਾਨਾਂ ਨਾਲ ਲੜਾਈ ਲੜਨ ਲਈ ਤਿਆਰ ਹਾਂ। ਹਰ ਇੱਕ ਬੰਦਾ ਇਹ ਕਹਿ ਰਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ। ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਇਹ ਕਹਿ ਰਹੇ ਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ, ਸੌਰੀ, ਅਸੀਂ ਕਿਸਾਨਾਂ ਦੇ ਨਾਲ ਹਾਂ, ਪਰ ਜਿਹੜੀ ਭੂਮਿਕਾ ਨਿਭਾਈ ਜਾ ਰਹੀ ਹੈ, ਕਿਵੇਂ ਲੋਕਾਂ ਨੂੰ ਲੱਤਾਂ ਬਾਹਾਂ ਤੋਂ ਫੜ ਕੇ ਬੱਸਾਂ ਦੇ ਵਿੱਚ ਸੁੱਟਿਆ ਜਾ ਰਿਹਾ, ਉੱਥੋਂ ਨਹੀਂ ਉਹ ਲੱਗਦਾ ਕਿਸਾਨਾਂ ਦੇ ਨਾਲ। ਇਹ ਮੈਂ ਫਿਰ ਕਹਿ ਰਿਹਾ, ਜਿਹੜੀ ਮੈਂ ਪਹਿਲਾਂ ਗੱਲ ਨੂੰ ਆਪਣੀ ਨੂੰ ਦੁਹਰਾ ਰਿਹਾ ਕਿ ਉਹ ਕਿਸਾਨਾਂ ਨੂੰ ਸ਼ਾਇਦ ਦੂਜੇ ਵਰਗਾਂ ਨੂੰ ਖੁਸ਼ ਕਰਨ ਵਾਸਤੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ। ਮੈਨੂੰ ਲੱਗਦਾ ਕਿ ਲੁਧਿਆਣਾ ਵੈਸਟ ਦੇ ਇਲੈਕਸ਼ਨ ਤੱਕ ਤਾਂ ਇਹ ਐਂ ਚੱਲੂਗਾ, ਠੀਕ ਹੈ। ਹੁਣ ਉਹ ਲੁਧਿਆਣਾ ਵੈਸਟ ਦਾ ਇਲੈਕਸ਼ਨ ਕਦੋਂ ਅਨਾਉਂਸ ਹੁੰਦਾ ਉਹ ਵੱਖਰੀ ਗੱਲ ਹੈ। ਜੇ ਉਹ ਜਲਦੀ ਹੋ ਗਿਆ ਤਾਂ ਇਹ ਸਾਰੀ ਕਾਰਵਾਈ ਜਲਦੀ ਰੁਕ ਜੂਗੀ, ਜੇ ਉਹ ਲੰਬਾ ਚਲਾ ਗਿਆ, ਕਿਉਂਕਿ ਜੇ ਉੱਥੇ ਝੁਕਦੇ ਆ ਤਾਂ ਫਿਰ ਉਹ ਵਪਾਰੀ ਵਰਗ ਦੇ ਵਿੱਚ ਇੱਕ ਫਿਰ ਗੱਲ ਜਾਊਗੀ ਨਾ ਕਿ ਦੇਖੋ ਜੀ ਆਪਣੇ ਲਏ ਹੋਏ ਫੈਸਲੇ ਤੋਂ ਪਿੱਛੇ ਹਟ ਗਏ। ਸੋ ਮੈਨੂੰ ਇੱਦਾਂ ਲੱਗਦਾ ਵੀ ਇਹ ਸਾਰਾ ਕੁਝ ਲੁਧਿਆਣਾ ਵੈਸਟ ਦੇ ਇਲੈਕਸ਼ਨ ਤੱਕ ਇੱਦਾਂ ਹੀ ਚੱਲੂਗਾ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਗੱਲਬਾਤ ਕੀਤੀ ਦਿਲਬਾਗ ਸਿੱਬੀਆਂ ਨਾਲ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਉਮੀਦ ਹੈ ਤੁਹਾਨੂੰ ਗੱਲਬਾਤ ਠੀਕ ਲੱਗੇਗੀ। ਬਾਕੀ ਕਮੈਂਟ ਜ਼ਰੂਰ ਕਰਿਓ ਤੇ ਦੇਖਦੇ ਰਹੋ ਲੋਕ ਆਵਾਜ਼ ਟੀਵੀ।